ਨਵੇਂ ਕਲਾਸਰੂਮ ਬਣੇ ਨੇ ਜੀ, ਥੱਲੇ ਫਰਸ਼ ਪਿਆ ਜੀ, ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਹੋਈ ਹੈ ਸਕੂਲ ਦੀ। ਤੇ ਤਕਰੀਬਨ ਐ ਸਮਝ ਲਓ ਕਿ 10 ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਥੇ ਕੰਮ ਜਿਹੜੇ ਹੋਏ ਆ। ਔਰ ਐਮੀਨੈਂਸ ਸਕੂਲ ਜਿਹੜਾ ਹੈ ਜੀ, ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਭਾਦਸੋਂ ਦਾ ਇਹ ਐਮੀਨੈਂਸ ਸਕੂਲ ਜਿਹੜਾ ਜੀ, ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਯੋਗਦਾਨ, ਮੈਂ ਵੀ ਨਾਲ ਆਇਆ ਸੀ। ਚਾਰ ਦੀਵਾਰੀਆਂ ਦੇ ਕੰਮ ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ, ਉਹ ਬਣ ਰਹੇ ਆ ਔਰ ਜਿਹੜੇ ਕਮਰੇ ਆ ਜੀ, ਉਹਦੇ ਵਿੱਚ ਡਿਜੀਟਲ 3D ਜਿਹੜੇ ਨੇ ਸਕਰੀਨਾਂ ਲੱਗ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਸਗੋਂ ਪਹਿਲਾਂ ਨਾਲੋਂ ਵੀ ਸੋਹਣੀਆਂ ਵਰਦੀਆਂ ਨੇ, ਚਿਹਰੇ ਤੇ ਰੌਣਕ ਆ। ਔਰ ਪੰਜਾਬ ਦੇ ਵਿੱਚ ਇਸ ਵਕਤ 92% ਰਿਜ਼ਲਟ ਜਿਹੜਾ ਸਰਕਾਰੀ ਸਕੂਲਾਂ ਦਾ ਆਇਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਜਿਹੜਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਹੋਇਆ। ਅੱਜ ਨਾਭਾ ਦੇ ਵਿੱਚ ਮੈਂ ਸਵੇਰੇ ਜੀ ਜੱਸੋ ਮਾਜਰਾ ਪਿੰਡ ਦੇ ਵਿੱਚ ਪ੍ਰਾਇਮਰੀ ਐਲੀਮੈਂਟਰੀ ਸਕੂਲ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਥੇ ਉਦਘਾਟਨ ਕੀਤੇ ਨੇ ਜੀ ਚਾਰ ਕੰਮਾਂ ਦੇ, ਜਿਹਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ ਜੀ, ਥੱਲੇ ਫਰਸ਼ ਪਿਆ ਜੀ, ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਹੋਈ ਹੈ ਸਕੂਲ ਦੀ। ਤੇ ਤਕਰੀਬਨ ਐ ਸਮਝ ਲਓ ਕਿ 10 ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਥੇ ਕੰਮ ਜਿਹੜੇ ਹੋਏ ਆ। ਉਸ ਤੋਂ ਬਾਅਦ ਨੌਰਾ ਪਿੰਡ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ ਜੀ, ਬਹੁਤ ਛੋਟਾ ਸਕੂਲ ਆ ਬੇਸ਼ੱਕ, ਉੱਥੇ ਬੱਚੇ ਜਿਹੜੇ ਆ ਜੀ 60-65 ਹੀ ਨੇ, ਪਰ ਹੌਲੀ ਹੌਲੀ ਗਿਣਤੀ ਵੱਧ ਰਹੀ ਹੈ। ਉੱਥੇ ਵੀ 4.5 ਲੱਖ ਦੀ ਲਾਗਤ ਨਾਲ ਚਾਰ ਦੀਵਾਰੀ ਬਣੀ ਹੈ, ਉਹਦਾ ਬਹੁਤ ਸ਼ਾਨਦਾਰ ਗੇਟ ਬਣ ਗਿਆ। ਤੇ ਹੁਣ ਜਿਹੜਾ ਜੀ ਭਾਦਸੋਂ ਐਮੀਨੈਂਸ ਸਕੂਲ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ, ਸਾਡੇ ਪ੍ਰਿੰਸੀਪਲ ਘਈ ਸਾਹਿਬ ਬਹੁਤ ਸ਼ਾਨਦਾਰ ਕੰਮ ਕਰ ਰਹੇ, ਪੂਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ। 63 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਮਨਜ਼ੂਰ ਹੋਈ ਸੀਗੀ, ਜਿਹਦੇ ਵਿੱਚ 31,05,000 ਰੁਪਈਆ ਜਿਹੜਾ ਆਲਰੇਡੀ ਆ ਚੁੱਕਿਆ ਜੀ, ਔਰ ਜਿਹਦੇ ਵਿੱਚ ਚਾਰ ਦੀਵਾਰੀ ਦੀ ਗ੍ਰਾਂਟ ਜਿਹੜੀ ਹੈ ਜੀ ਉਹ 17 ਲੱਖ ਰੁਪਈਆ, ਪੁਰਾਣੀ ਚਾਰ ਦੀਵਾਰੀ ਦੀ ਰਿਪੇਅਰ ਜਿਹੜੀ ਹੈ ਜੀ 4 ਲੱਖ ਰੁਪਈਆ, ਰਿਪੇਅਰ ਐਂਡ ਮੇਨਟੇਨੈਂਸ ਗ੍ਰਾਂਟ ਜਿਹੜੀ ਹੈ ਜੀ 3,25,000 ਔਰ ਨਵੇਂ ਕਮਰਿਆਂ ਦੀ ਉਸਾਰੀ ਵਾਸਤੇ ਜੀ ਤਕਰੀਬਨ ਇਹ ਹੈਗਾ ਜੀ
32 ਲੱਖ ਕਿੱਥੋਂ? ਪ੍ਰਿੰਸੀਪਲ ਸਾਹਿਬ।
ਪ੍ਰਿੰਸੀਪਲ, ਇਹ ਕਿੰਨੀ ਹੈ ਜੀ ਗ੍ਰਾਂਟ?
ਟੋਟਲ ਗ੍ਰਾਂਟ ਕਿੰਨੀ ਹੈ? 32 ਲੱਖ, 60 ਲੱਖ, 60 ਲੱਖ ਟੋਟਲ।
ਹਾਂਜੀ ਹਾਂ, 63 ਲੱਖ ਹੈ ਜੀ ਟੋਟਲ। ਇਹਦੇ ਵਿੱਚੋਂ ਕੰਮ ਕੁਝ ਚੱਲ ਰਹੇ ਨੇ ਔਰ ਬਾਕੀ ਕੰਮ ਜਿਹੜੇ ਆ ਜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸ਼ੁਰੂ ਹੋਣਗੇ, ਨਵੇਂ ਸ਼ੁਰੂ ਹੋਣਗੇ। ਔਰ ਐਮੀਨੈਂਸ ਸਕੂਲ ਜਿਹੜਾ ਹੈ ਜੀ, ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਭਾਦਸੋਂ ਦਾ ਇਹ ਐਮੀਨੈਂਸ ਸਕੂਲ ਜਿਹੜਾ ਜੀ, ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਯੋਗਦਾਨ, ਮੈਂ ਵੀ ਨਾਲ ਆਇਆ ਸੀ। ਅਸੀਂ ਕੰਪੇਨ ਸ਼ੁਰੂ ਕੀਤੀ ਸੀ ਕਿ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਤੁਸੀਂ ਸਰਕਾਰੀ ਸਕੂਲ 'ਚ ਕਰਾਓ। ਉਹਦਾ ਬਹੁਤ ਵੱਡਾ ਉਭਾਰ ਜਿਹੜਾ ਜੀ ਆਇਆ ਔਰ ਇਸ ਵਕਤ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਵਧੀ ਆ, ਉਹਦਾ ਕਾਰਨ ਇਹ ਵੀ ਹੈ ਕਿ ਇੱਥੇ ਪੰਜ ਛੇ ਵੈਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਲਾਈਆਂ ਗਈਆਂ ਨੇ। ਜਿਹੜੇ ਗਰੀਬ ਪੇਰੈਂਟਸ ਨੇ ਉਹ 200 ਰੁਪਇਆ ਦਿੰਦੇ ਨੇ, ਅਗਰ 200 ਨਹੀਂ ਵੀ ਹੈਗਾ ਤਾਂ ਕੋਈ ਜਿਹੜੇ ਸਮਾਜ ਸੇਵੀ ਨੇ ਉਹ ਸਹਿਯੋਗ ਕਰਕੇ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ। ਸਿਕਿਉਰਿਟੀ ਗਾਰਡ ਰੱਖੇ ਗਏ ਆ, ਚੌਂਕੀਦਾਰ ਰੱਖੇ ਗਏ ਆ ਔਰ ਬੱਚਿਆਂ ਨੂੰ ਲੈ ਕੇ ਆਉਣਾ, ਬੱਚਿਆਂ ਨੂੰ ਛੱਡ ਕੇ ਆਉਣਾ, ਇਹ ਬਹੁਤ ਸੇਫ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਤੇ ਇਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਜੀ, ਇਹਦੇ ਵਿੱਚ ਪੰਜਾਬ ਦੇ ਵਿੱਚ ਚਾਰ ਦੀਵਾਰੀਆਂ ਦੇ ਕੰਮ, ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ, ਉਹ ਬਣ ਰਹੇ ਆ ਔਰ ਜਿਹੜੇ ਕਮਰੇ ਆ ਜੀ ਉਹਦੇ ਵਿੱਚ ਡਿਜੀਟਲ 3D ਜਿਹੜੇ ਨੇ ਸਕਰੀਨਾਂ ਲੱਗ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਸੋ ਅੱਜ ਇਹ ਸਾਰੇ ਸਕੂਲਾਂ ਦਾ ਮੈਂ ਦੌਰਾ ਕੀਤਾ, ਉਦਘਾਟਨ ਕੀਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਦਘਾਟਨ ਜਿਹੜੇ ਆ ਉਹ ਅਸੀਂ ਕਰਾਂਗੇ ਜੀ।
ਕਿੰਨਾ ਖਰਚ ਹੋਣਾ ਟੋਟਲ ਇਸ ਸਕੂਲ ਤੇ?
ਟੋਟਲ ਤਾਂ ਜੀ ਬਜਟ ਇਹਦਾ ਤਾਂ ਜੀ ਮੇਰੇ ਖਿਆਲ 11 ਕਰੋੜ ਦੇ ਆਸ-ਪਾਸ ਦਾ ਬਜਟ ਹੈ ਇਹਦਾ ਸਾਰਾ। ਹੁਣ ਜਿਵੇਂ ਜਿਵੇਂ ਗ੍ਰਾਂਟ ਮਨਜ਼ੂਰ ਹੋ ਕੇ ਆ ਰਹੀ ਹੈ, ਕੰਮ ਚੱਲੀ ਜਾ ਰਹੇ ਨੇ ਤੇ ਇਹ ਇਲਾਕੇ ਦਾ ਬਹੁਤ ਹੀ ਸ਼ਾਨਦਾਰ ਸਕੂਲ ਜਿਹੜਾ ਬਣ ਕੇ ਤਿਆਰ ਹੋਏਗਾ। ਔਰ ਇਹ ਸਕੂਲ ਜਿਹਦੇ ਵਿੱਚ ਬੱਚਿਆਂ ਦੀ ਫੀਸ ਬਿਲਕੁਲ ਮੁਫਤ ਹੈ ਜੀ, ਜਿਹਦੇ ਵਿੱਚ ਵਰਦੀਆਂ ਬਿਲਕੁਲ ਮੁਫਤ ਨੇ, ਜਿਹਦੇ ਵਿੱਚ ਦੁਪਹਿਰ ਦਾ ਖਾਣਾ ਮਿਲਦਾ ਜੀ, ਕਿਤਾਬਾਂ ਬਿਲਕੁਲ ਮੁਫਤ ਨੇ, ਬੱਚਿਆਂ ਨੂੰ ਘਰੋਂ ਲਿਆਉਣਾ ਤੇ ਘਰੇ ਛੱਡਣਾ ਉਹ ਮੁਫਤ ਵਰਗਾ ਹੀ ਹੈ ਜੀ। ਔਰ ਜਿਹੜਾ ਇੱਥੋਂ ਦਾ ਸਕੂਲ ਦਾ ਐਟਮੋਸਫੀਅਰ ਆ, ਵਾਸ਼ਰੂਮ ਐਸੇ ਨੇ ਜੀ, ਤੁਸੀਂ ਦੇਖੋ ਅੰਦਰ ਜਾ ਕੇ 5 ਸਟਾਰ ਹੋਟਲ ਨੂੰ ਮਾਤ ਪਾ ਰਿਹਾ ਜੀ। ਲਾਇਬ੍ਰੇਰੀ ਐਸੀ ਮੈਂ ਆਪਣੇ ਪੇਜ ਤੇ ਹੀ ਪਾਈ ਸੀ, ਲਾਇਬ੍ਰੇਰੀ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਕਿ NRI ਭਰਾਵਾਂ ਦੇ ਫੋਨ ਆਇਆ, ਲਾਇਬ੍ਰੇਰੀ ਐਸੀ ਹੈ ਕਿ ਐਂ ਲੱਗਦਾ ਕਿ 7 ਸਟਾਰ ਹੋਟਲ ਹੋਵੇ। ਤੋਂ ਐਡਾ ਹਾਈ ਲੈਵਲ ਦਾ ਕੰਮ ਜਿਹੜਾ ਜੀ ਉਹ ਸਿੱਖਿਆ ਕ੍ਰਾਂਤੀ ਤਹਿਤ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਹਰਜੋਤ ਬੈਂਸ ਸਾਹਿਬ ਸਾਡੇ ਸਿੱਖਿਆ ਮੰਤਰੀ ਔਰ ਸਾਡੇ ਹੁਣ ਅਬਜ਼ਰਵਰ ਮਨੀਸ਼ ਸਿਸੋਦੀਆ ਜਿਹੜੇ ਕਿ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਕਰਨ ਵਾਲੇ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਉਹ ਵੀ ਇਹਦੇ ਵਿੱਚ ਲਗਾਤਾਰ ਲੱਗੇ ਔਰ ਅਸੀਂ ਸਾਰੇ ਲੱਗੇ ਹੋਏ ਹਾਂ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਦੇਸ਼ ਲਈ ਇੱਕ ਨਵਾਂ ਰੋਲ ਮਾਡਲ ਸਾਬਤ ਹੋ ਰਹੀ ਹੈ।
ਵਿਰੋਧੀ ਲਗਾਤਾਰ ਕਿੰਤੂ ਪਰੰਤੂ ਕਰ ਰਹੇ ਨੇ ਸਿੱਖਿਆ ਦੇ ਖੇਤਰ ਨੂੰ ਲੈ ਕੇ।
ਦੇਖੋ, ਵਿਰੋਧੀਆਂ ਨੇ ਕਿਹੜਾ ਕੀ ਕੀਤਾ ਜੀ, ਤੁਸੀਂ ਆਪ ਦੇਖੋ। ਅਸੀਂ ਤਾਂ 3 ਸਾਲਾਂ ਤੋਂ ਆਏ ਹਾਂ ਜੀ। ਕਾਂਗਰਸ ਨੇ 1966 ਚ ਪੰਜਾਬ ਬਣਿਆ, ਕਾਂਗਰਸ ਨੇ 25 ਸਾਲ ਰਾਜ ਕੀਤਾ, ਅਕਾਲੀ ਦਲ ਬੀਜੇਪੀ ਨੇ 19 ਸਾਲ ਰਾਜ ਕੀਤਾ। ਉਹਨਾਂ ਨੇ ਕੀ ਕੀਤਾ ਜੀ? ਸਕੂਲ ਕਬਾੜਾ ਹੀ ਕੀਤੇ ਨੇ ਨਾ ਜੀ। ਅਸੀਂ ਤਾਂ ਹੁਣ ਸਕੂਲਾਂ ਦਾ ਲੈਵਲ, ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਸਾਡੇ ਟੀਚਰ ਸਾਹਿਬਾਨ ਨੇ, ਸਿੰਗਾਪੁਰ ਤੋਂ, ਠੀਕ ਹੈ ਨਾ ਜੀ, ਦੂਜੇ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਟ੍ਰੇਨਿੰਗ ਲੈ ਕੇ ਜਿਹੜਾ ਜੀ ਉਹ ਇੱਥੇ ਬੱਚਿਆਂ ਨੂੰ ਐਜੂਕੇਟ ਕਰ ਰਹੇ ਆ। ਨਵੀਆਂ ਭਰਤੀਆਂ ਹੋ ਰਹੀਆਂ ਨੇ, ਚੌਂਕੀਦਾਰਾਂ ਦੀ ਨਵੀਂ ਭਰਤੀ ਹੋ ਰਹੀ ਹੈ, ਸਿਕਿਉਰਿਟੀ ਗਾਰਡ ਦੀ ਨਵੀਂ ਭਰਤੀ ਹੋ ਰਹੀ ਹੈ, ਬਹੁਤ ਸਾਰੀਆਂ ਨੌਕਰੀਆਂ ਮਿਲ ਰਹੀਆਂ ਨੇ। ਤੁਸੀਂ ਦੇਖੋ ਜੀ, ਲੱਗਦੇ ਨੇ ਕਿ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲ ਚ ਆ ਕੇ ਇਹਨਾਂ 'ਚ ਕੋਈ ਫਰਕ ਪਿਆ ਜੀ? ਸਗੋਂ ਪਹਿਲਾਂ ਨਾਲੋਂ ਵੀ ਸੋਹਣੀਆਂ ਵਰਦੀਆਂ ਨੇ, ਚਿਹਰੇ ਤੇ ਰੌਣਕ ਆ। ਔਰ ਪੰਜਾਬ ਦੇ ਵਿੱਚ ਇਸ ਵਕਤ 92% ਰਿਜ਼ਲਟ ਜਿਹੜਾ ਸਰਕਾਰੀ ਸਕੂਲਾਂ ਦਾ ਆਇਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ। ਔਰ ਚਾਰ ਦੀਵਾਰੀਆਂ ਦਾ ਕੰਮ 98% ਕੰਪਲੀਟ ਹੋ ਗਿਆ ਜੀ। 2% ਤਾਂ ਉਹ ਵੀ ਹੈ ਜਿੱਥੇ ਕੋਈ ਰੌਲਾ ਹੈ, ਉਹ ਰਹਿ ਗਏ, ਬਾਕੀ ਕੰਮ ਜਿਹੜੇ ਆ ਕੰਪਲੀਟ ਹੋ ਚੁੱਕੇ ਆ। ਸੋ ਬਹੁਤ ਹੀ ਵੱਡਾ ਮੈਂ ਤਾਂ ਸਮਝੂੰਗਾ ਕਿ ਪੰਜਾਬ ਜਿਹੜਾ ਪੂਰੇ ਦੇਸ਼ ਲਈ ਮਾਰਗਦਰਸ਼ਨ ਕਰ ਰਿਹਾ ਸਿੱਖਿਆ ਕ੍ਰਾਂਤੀ ਦਾ ਔਰ ਆਉਣ ਵਾਲੇ 2 ਸਾਲਾਂ ਦੇ ਵਿੱਚ ਇੰਨੇ ਕੁ ਕੰਮ ਹੋਣਗੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੋਏਗੀ ਜੀ।
ਪ੍ਰੋਗਰਾਮ ਤਹਿਤ ਪ੍ਰੋਗਰਾਮ ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਸਿੱਖਿਆ ਕ੍ਰਾਂਤੀ ਪੰਜਾਬ ਦੀ ਸ਼ੁਰੂਆਤ 7 ਤਾਰੀਖ ਤੋਂ ਨਵਾਂ ਸ਼ਹਿਰ ਤੋਂ ਕੀਤੀ ਗਈ ਸੀ। ਉਹਦੇ ਤਹਿਤ ਹੀ ਅੱਜ ਪਟਿਆਲਾ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਭਾਦਸੋਂ ਵਿਖੇ ਹਲਕਾ ਵਿਧਾਇਕ ਦੇਵ ਮਾਨ ਜੀ ਵੱਲੋਂ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ।
ਜਿਹਦੀ ਲਗਭਗ 340 ਮੀਟਰ ਨਵੀਂ ਚਾਰ ਦੀਵਾਰੀ ਜਿਹੜੀ ਹੈ ਅਸੀਂ ਤਿਆਰ ਕੀਤੀ ਲਗਭਗ 21 ਲੱਖ ਦੀ ਗ੍ਰਾਂਟ ਦੇ ਨਾਲ। ਕੁਛ ਉਹਦੇ ਵਿੱਚ ਰਿਪੇਅਰ ਵੀ ਸੀ ਐਂਡ ਬਾਕੀ ਦੀ ਅਸੀਂ ਮੇਨ ਚਾਰ ਦੀਵਾਰੀ ਨਵੀਂ ਬਣਾਈ ਹੈ। ਸਕੂਲ ਵਿੱਚ ਹੋਰ ਵੀ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਉਹ ਸਟਾਰਟ ਹੋ ਚੁੱਕਿਆ ਬਣਨਾ। ਸਕੂਲ ਦੇ ਵਿੱਚ ਲਗਭਗ 32 ਲੱਖ ਦੀ ਲਾਗਤ ਦੇ ਨਾਲ ਸਾਰੇ ਕਲਾਸਰੂਮ ਦੀ ਰਿਪੇਅਰ ਦਾ ਕੰਮ ਉਹ ਵੀ ਸਟਾਰਟ ਹੋ ਚੁੱਕਿਆ ਹੈ। ਸੋ ਮੈਂ ਮੰਨਦਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਜੋ ਸਕੂਲਾਂ ਦਾ ਨਕਸ਼ਾ ਬਦਲਿਆ ਜਾ ਰਿਹਾ ਹੈ, ਇਹਨਾਂ ਦਾ ਫਾਇਦਾ ਲੋਕਾਂ ਨੂੰ ਜ਼ਰੂਰ ਹੋਊਗਾ।
ਇਹ ਪਹਿਲੀ ਸਰਕਾਰ ਆ ਜਿਹੜੇ ਇਸ ਤਰ੍ਹਾਂ ਕਾਇਆ ਕਲਪ ਕਰ ਰਹੀ ਹੈ ਸਕੂਲਾਂ ਦਾ?
ਸਰਕਾਰ ਦੇ ਮੇਨ ਫੋਕਸ ਦੇ ਵਿੱਚ ਇਸ ਟਾਈਮ ਐਜੂਕੇਸ਼ਨ ਹੈ, ਜੋ ਹੈ ਐਜੂਕੇਸ਼ਨ ਐਂਡ ਹੈਲਥ, ਜਿਸ ਦੇ ਉੱਪਰ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਇਸ ਦੇ ਉੱਪਰ ਕੰਮ ਕਰਾਂਗੇ, ਉਸ ਦੇ ਤਹਿਤ ਹੀ ਇਹ ਸਾਰਾ ਕੰਮ ਜਿਹੜਾ ਹੈ ਹੋ ਰਿਹਾ ਜੀ।
ਟੋਟਲ ਕਿੰਨੇ ਫੰਡ ਆਇਆ ਇਹਦੇ ਵਾਸਤੇ ਸਕੂਲ ਵਾਲਾ?
ਹੁਣ ਤੱਕ ਦਾ ਜੋ ਕੰਸਟਰਕਸ਼ਨ ਦੇ ਕੰਮਾਂ ਵਾਸਤੇ ਆਈਡੀਆ ਲਗਾਈਏ ਤਾਂ 40 ਕੁ ਲੱਖ ਰੁਪਇਆ ਆ ਚੁੱਕਿਆ ਹੈ। ਬਾਕੀ 30 ਕੁ ਲੱਖ ਰੁਪਇਆ ਸਾਡਾ ਪੈਂਡਿੰਗ ਹੈ, ਜੋ ਅਗਲੀ ਕਿਸ਼ਤ ਦੇ ਰੂਪ ਦੇ ਵਿੱਚ ਆਏਗਾ। ਇਸ ਦਾ ਫਾਇਦਾ ਦੇਖੋ ਬੱਚਿਆਂ ਨੂੰ ਇਸ ਤਰੀਕੇ ਨਾਲ ਹੋ ਰਿਹਾ ਵੀ ਇਸੇ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਵਿੱਚ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਜਿਹੜੇ ਬੱਚੇ ਆਏ ਨੇ, ਉਹਦੀ ਗਿਣਤੀ ਵਿੱਚ ਬਹੁਤ ਵਾਧਾ ਹੋਇਆ। ਲਗਭਗ 200 ਦੇ ਆਸ-ਪਾਸ ਗਿਣਤੀ ਜਿਹੜੀ ਹੈ ਹੋ ਚੁੱਕੀ ਹੈ, ਜਿਹੜੇ ਬੱਚੇ ਪ੍ਰਾਈਵੇਟ ਤੋਂ ਹਟ ਕੇ ਸਾਡੇ ਸਕੂਲ ਵਿੱਚ ਆਏ ਨੇ। ਹਜੇ ਵੀ ਬੱਚੇ ਆ ਰਹੇ ਨੇ, ਬਟ ਅਸੀਂ ਉਸ ਕਪੈਸਿਟੀ ਅਕੋਰਡਿੰਗਲੀ ਜਿੰਨੀ ਜਗ੍ਹਾ ਹੋਊਗੀ ਉਹਦੇ ਅਕੋਰਡਿੰਗਲੀ ਐਡਮਿਸ਼ਨ ਦੇਵਾਂਗੇ।
ਟੋਟਲ ਕਿੰਨਾ ਖਰਚਾ ਜਿਹੜਾ ਹੈਗਾ ਕੀਤਾ ਜਾਣਾ ਸਰਕਾਰ ਵੱਲੋਂ?
ਦੇਖੋ ਜੀ, ਇੱਥੇ ਤੁਹਾਨੂੰ ਪਤਾ ਹੀ ਹੈ ਸਕੂਲ ਕਿਹੜਾ ਬਹੁਤ ਪੁਰਾਣਾ ਹੈ, ਬਿਲਡਿੰਗ ਬਹੁਤ ਪੁਰਾਣੀ ਹੈ, ਤਾਂ ਅਸੀਂ ਜੋ ਐਸਟੀਮੇਟ ਲਗਾਇਆ ਸੀ ਉਹਦੇ ਵਿੱਚ 1.5 ਕਰੋੜ ਦੇ ਆਸ-ਪਾਸ ਜਿਹੜਾ ਹੈ ਇਹ ਸਕੂਲ ਦੀ ਰਿਪੇਅਰ ਦੇ ਨਾਲ ਜਿੰਨੀ ਇਹਦੀ ਕਪੈਸਿਟੀ ਹੈ, ਇੰਨਾ ਕੁ ਪੈਸਾ ਤਾਂ ਲੱਗ ਜਾਏਗਾ।
ਬਾਕੀ ਸਕੂਲਾਂ ਨਾਲੋਂ ਕੀ ਇਸ ਸਕੂਲ ਦੇ ਵਿੱਚ ਖਾਸ ਚੀਜ਼ ਵੇਖਣ ਨੂੰ?
ਸਕੂਲ ਆਫ ਐਮੀਨੈਂਸ ਭਾਦਸੋਂ ਜਿਹੜਾ ਹੈ ਸੈਂਟਰ ਪੁਆਇੰਟ ਪੈ ਜਾਂਦਾ 36 ਪਿੰਡਾਂ ਦਾ, ਜਿੱਥੋਂ ਬਹੁਤ ਪੁਰਾਣਾ ਸਕੂਲ ਹੋਣ ਕਰਕੇ ਬਹੁਤ ਦੂਰ ਦੂਰ ਤੋਂ ਬੱਚੇ ਜਿਹੜੇ ਇੱਥੇ ਆਉਂਦੇ ਨੇ। ਇੱਥੇ ਹਰ ਤਰ੍ਹਾਂ ਦੀ ਸਟਰੀਮ ਹੈ, ਸਾਇੰਸ, ਕਾਮਰਸ, ਆਰਟਸ। ਇੱਥੇ ਲੈਬਸ ਨੇ ਹਰ ਤਰ੍ਹਾਂ ਦੀ ਬਣੀ ਹੋਈ, ਸਾਰੇ ਲੈਕਚਰਰਸ ਨੇ, ਕੰਪਲੀਟ ਨੇ, ਇਨਫਰਾਸਟ੍ਰਕਚਰ ਅਸੀਂ ਡਿਵੈਲਪ ਕਰ ਰਹੇ ਹਾਂ, ਟੀਚਰ ਸਾਹਿਬਾਨ ਸਾਰੇ, ਇੱਥੇ ਕੋਈ ਸੀਟ ਖਾਲੀ ਨਹੀਂ ਹੈ, ਸਾਰੀ ਫਿਲਡ ਨੇ ਜੀ।
ਜਿਹੜਾ ਹੈਗਾ ਪੂਰਾ, ਨਹੀਂ ਤਾਂ ਕਈ ਸਕੂਲਾਂ 'ਚ ਸਟਾਫ ਦੀ ਘਾਟ ਹੁੰਦੀ ਆ। ਕਿੰਨੀ ਕੁ ਮਿਹਨਤ ਕਰਦੇ ਹੋ ਤੁਸੀਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ?
ਸਾਡਾ ਪੂਰਾ ਸਟਾਫ ਪੂਰੀ ਮਿਹਨਤ ਕਰ ਰਿਹਾ ਜੀ। ਬਾਕੀ ਸਾਨੂੰ ਪ੍ਰਿੰਸੀਪਲ ਸਰ ਵੱਲੋਂ ਪੂਰੀ ਸਪੋਰਟ ਮਿਲ ਰਹੀ ਹੈ। ਜਿਵੇਂ ਹੁਣ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਸਾਨੂੰ ਸਰਕਾਰ ਵੱਲੋਂ ਗ੍ਰਾਂਟ ਆ ਰਹੀ ਹੈ, ਪਰ ਉਸ ਗ੍ਰਾਂਟ ਨੂੰ ਖਰਚਣਾ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਪ੍ਰਿੰਸੀਪਲ ਸਰ ਦੀ ਅਗਵਾਈ ਦੇ ਵਿੱਚ ਗ੍ਰਾਂਟ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਸਕੂਲ ਦੇ ਉੱਪਰ ਲਗਾਇਆ ਜਾ ਰਿਹਾ। ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਕੈਂਪੇਨ ਕੀਤੀ ਹੈ। ਪ੍ਰਾਈਵੇਟ ਸਕੂਲਾਂ ਦੇ ਬਹੁਤ ਸਾਰੇ ਬੱਚੇ ਹਰ ਇੱਕ ਟੀਚਰ ਦੀ ਮਿਹਨਤ ਦੇ ਨਾਲ ਅਸੀਂ ਸਕੂਲ ਦੇ ਵਿੱਚ ਦਾਖਲ ਕਰਾਏ ਨੇ। ਸੋ ਲਗਭਗ 200 ਬੱਚਾ ਜਿਹੜਾ ਪ੍ਰਾਈਵੇਟ ਸਕੂਲਾਂ ਦਾ ਸਾਡੇ ਸਕੂਲ ਦੇ ਵਿੱਚ ਇਸ ਸੈਸ਼ਨ ਦੇ ਵਿੱਚ ਦਾਖਲ ਹੋ ਰਿਹਾ।
ਪਹਿਲਾਂ ਸਮਾਂ ਇਹੋ ਜਿਹਾ ਸੀ ਜਿਵੇਂ ਪਿਛਲੀਆਂ ਸਰਕਾਰਾਂ ਦੇ ਸਰਕਾਰੀ ਸਕੂਲੋਂ ਤੋਂ ਜਿਹੜੇ ਬੱਚੇ ਹਟ ਕੇ ਪ੍ਰਾਈਵੇਟਾਂ ਵਿੱਚ ਰੁਝਾਨ ਜ਼ਿਆਦਾ ਸੀ, ਹੁਣ ਉਲਟ ਕਿਉਂ ਆ, ਕੀ ਕਾਰਨ?
ਹੁਣ ਥੋੜ੍ਹਾ ਜਿਹਾ ਸਾਨੂੰ ਸਹੂਲਤਾਂ ਵੀ ਦੇਖੋ ਵੱਧ ਮਿਲ ਰਹੀਆਂ ਨੇ। ਬਾਕੀ ਸਾਡੇ ਸਰ ਦੀ ਅਗਵਾਈ ਦੇ ਵਿੱਚ ਪੂਰਾ ਸਟਾਫ ਪੂਰੀ ਮਿਹਨਤ ਵੀ ਕਰ ਰਿਹਾ ਜੀ, ਜਿਸ ਦੇ ਨਾਲ ਬੱਚੇ ਸਾਡੇ ਕੰਨੀ ਆ ਰਹੇ ਨੇ।